ਸੋਸ਼ਲ ਮੀਡੀਆ ਤੇ ਜੁੜੇ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਪਣੇ ਸੋਸ਼ਲ ਮੀਡੀਆ ਤੇ ਇੱਕ ਨਿਊਜ਼ ਬੜੀ ਵਾਇਰਲ ਹੋਈ ਹੈ। ਇੱਕ ਸਰਦਾਰ ਸਾਹਿਬ ਪੰਜਾਬ ਤੋਂ ਆਪਣੀ ਪਤਨੀ ਨੂੰ, ਜੋ ਕਿ ਆਸਟ੍ਰੇਲੀਆ ਤੋਂ ਆ ਰਹੀ ਸੀਗੀ, ਉਹਨਾਂ ਨੂੰ Delhi airport ਤੋਂ ਪਿਕਅਪ ਕਰਕੇ ਰਾਤ ਦੇ ਟਾਈਮ ਵਾਪਸ ਆ ਰਹੇ ਸਨ ਪੰਜਾਬ ਸਾਈਡ ਨੂੰ। ਤਾਂ ਮੰਨਤ ਢਾਬਾ ਹੈਗਾ ਇੱਕ ਦਿੱਲੀ ਤੋਂ ਬਾਹਰ ਨਿਕਲ ਕੇ, ਉੱਥੋਂ ਉਹਨਾਂ ਨੇ ਖਾਣਾ ਖੂਣਾ ਖਾਧਾ ਅਤੇ ਡੇਢ ਦੋ ਵਜੇ ਦਾ ਸੁਬਾਹ ਦਾ ਟਾਈਮ ਸੀ ਅਤੇ ਉਹਨਾਂ ਦੇ ਪਿੱਛੇ ਇੱਕ ਲੁਟੇਰਿਆਂ ਦੀ ਗੱਡੀ ਲੱਗ ਗਈ, ਜਿਨ੍ਹਾਂ ਨੇ ਉਹਨਾਂ ਦਾ ਤਕਰੀਬਨ ਸੌ ਕਿਲੋਮੀਟਰ ਤੱਕ ਪਿੱਛਾ ਕੀਤਾ ਅਤੇ ਉਹਨਾਂ ਨੂੰ ਕਾਫੀ ਕੋਸ਼ਿਸ਼ ਵੀ ਕੀਤੀ ਵੀ ਅਸੀਂ ਕੋਈ ਪੁਲਿਸ ਦਾ ਐਮਰਜੈਂਸੀ ਨੰਬਰ ਡਾਇਲ ਕਰੀਏ, ਅਤੇ ਪਰ ਫਿਰ ਵੀ ਉਹਨਾਂ ਨੂੰ ਕੋਈ ਸਹਾਇਤਾ ਨਹੀਂ ਮੌਕੇ ਸਿਰ ਮਿਲੀ। ਪਰ ਉਹਨਾਂ ਦਾ ਜੋ ਡਰਾਈਵਰ ਸੀਗਾ ਮੁੰਡਾ, ਉਹ ਸਮਝ ਗਿਆ ਸੀ ਵੀ ਕੀ ਹਾਲਾਤ ਨੇ। ਸੋ ਉਸਨੇ ਦੋ ਤਿੰਨ ਵਾਰ ਗੱਡੀ ਰਸਤੇ ਵਿੱਚ ਉਹਨਾਂ ਨੇ ਗੱਡੀ ਲਾ ਕੇ ਮੇਨ ਹਾਈਵੇ ਦੇ ਉੱਤੇ ਘੇਰਨ ਦੀ ਵੀ ਕੋਸ਼ਿਸ਼ ਕੀਤੀ, ਪਰ ਫਿਰ ਵੀ ਡਰਾਈਵਰ ਕਦੇ ਪਿਛਾਂਹ ਮੁੜ ਗਿਆ ਜਾਂ ਸਾਈਡ ਤੋਂ ਕੱਢ ਕੇ ਇੱਦਾਂ ਬਚਦਾ ਰਿਹਾ। ਸੋ ਅਲਟੀਮੇਟਲੀ ਉਹ ਵਾਪਸ ਦਿੱਲੀ ਵੱਲ ਮੁੜ ਕੇ ਕਿਸੇ ਗੈਸ ਸਟੇਸ਼ਨ 'ਤੇ ਜਾ ਕੇ ਉੱਥੇ ਟੋਇਲਟ ਦੇ ਵਿੱਚ ਲੁੱਕ ਕੇ ਉਹਨਾਂ ਨੇ ਬੰਦ ਕਰ ਲਿਆ ਅਤੇ ਉੱਥੋਂ ਉਹਨਾਂ ਨੇ ਪੁਲਿਸ ਨੂੰ ਕਾਲ ਕੀਤੀ ਅਤੇ ਪੁਲਿਸ ਨੇ ਲੋਕੇਸ਼ਨ ਵਗੈਰਾ ਉਹਨਾਂ ਤੋਂ ਲੈ ਕੇ ਉਹਨਾਂ ਨੂੰ ਟਰੇਸ ਕੀਤਾ। ਅਤੇ ਪਰ ਜਿੱਦਾਂ ਦਾ ਉਹ ਪੁਲਿਸ ਐਕਸ਼ਨ ਚਾਹੁੰਦੇ ਸਨ, ਉਹ ਰਿਸਪੋਂਸ ਉਹਨਾਂ ਨੂੰ ਨਹੀਂ ਮਿਲਿਆ। ਅਤੇ ਉਹ ਸਰਦਾਰ ਸਾਹਿਬ ਨੇ ਕਾਫੀ ਪ੍ਰੈਸ ਕਾਨਫਰੰਸ ਕੀਤੀਆਂ ਨੇ ਪਿਛਲੇ ਦੋ ਤਿੰਨ ਦਿਨਾਂ ਦੇ ਵਿੱਚ, ਅਤੇ ਉਹਨਾਂ ਨੇ ਪੁਲਿਸ ਦੀ ਨਾਕਾਮੀ ਦੀ ਜਿਹੜੀ ਦੱਸੀ ਆ ਕਹਾਣੀ ਸਾਰੀ। ਅਤੇ ਪਰ ਜਿਵੇਂ ਆਪਾਂ ਨੂੰ ਪਤਾ ਹੀ ਹੈ ਵੀ ਕੋਈ ਵੀ ਇੱਦਾਂ ਦੀ ਵਾਰਦਾਤ ਹੋਵੇ ਜਿਸ ਐਸ ਐਚ ਓ ਦੇ ਏਰੀਆ ਦੇ ਵਿੱਚ ਹੁੰਦੀ ਹੈ, ਭਾਵੇਂ ਉਹ ਛੋਟੀ ਮੋਟੀ ਚੋਰੀ ਹੋਵੇ, ਭਾਵੇਂ ਉਹ ਲੁੱਟਾਂ ਖੋਹਾਂ ਹੋਣ, ਅਤੇ ਜੋ ਕੋਈ ਵੀ ਛੋਟਾ ਕ੍ਰਾਈਮ ਜਿਹੜਾ ਹੈਗਾ ਉਹ ਬਹੁਤ ਘੱਟ ਉਸ ਦੀ ਰਿਪੋਰਟ ਦਰਜ ਕੀਤੀ ਜਾਂਦੀ ਹੈ, ਕਿਉਂਕਿ ਇਹ ਛੋਟੇ ਛੋਟੇ ਕ੍ਰਾਈਮ ਜਦੋਂ ਸਾਲਾਨਾ ਰਿਪੋਰਟ ਉਸ ਥਾਣੇ ਦੀ, ਉਸ ਅਫਸਰ ਦੀ ਜਦੋਂ ਉੱਤੇ ਐਸ ਐਸ ਪੀ ਆਫਿਸ ਜਾਂਦੀ ਹੈਗੀ, ਜਿਸ ਨੂੰ ਏ ਸੀ ਆਰ ਕਿਹਾ ਜਾਂਦਾ ਹੈ, ਐਨੂਅਲ ਰਿਪੋਰਟ ਜੋ ਹੁੰਦੀ ਹੈਗੀ, ਅਤੇ ਉਹਦੇ ਵਿੱਚ ਇਹ ਸਾਰੀਆਂ ਚੀਜ਼ਾਂ ਫਿਰ ਉਹਨਾਂ ਦੀ ਨੌਕਰੀ ਦੀ ਵਿੱਚ ਅੜਿੱਕਾ ਲਾਉਂਦੀਆਂ ਨੇ, ਪ੍ਰਮੋਸ਼ਨਾਂ ਦੇ ਵਿੱਚ ਅੜਿੱਕਾ ਲਾਉਂਦੀਆਂ ਨੇ, ਕਿਉਂਕਿ ਪੁੱਛ ਗਿੱਛ ਹੁੰਦੀ ਹੈ ਉਹਨਾਂ ਦੀ ਵੀ ਦੇਖੋ ਆਹ ਤੁਹਾਡੇ ਇਲਾਕੇ ਦੇ ਵਿੱਚ ਲੁਟੇਰੇ ਤੁਰੇ ਫਿਰਦੇ ਹਨ, ਤੁਹਾਡੇ ਇਲਾਕੇ ਦੇ ਵਿੱਚ ਚੋਰ ਤੁਰੇ ਫਿਰਦੇ ਹਨ। ਸੋ ਪੁਲਿਸ ਹਮੇਸ਼ਾ ਹੀ ਤੁਹਾਡੀ ਕੰਪਲੇਂਟ ਅਫੀਸ਼ੀਅਲੀ ਲੈਣ ਤੋਂ ਕਿਨਾਰਾ ਕਰਦੀ ਹੈ ਅਤੇ ਕਿਸੇ ਨਾ ਕਿਸੇ ਤਰ੍ਹਾਂ ਆਨੇ ਬਹਾਨੇ ਟਾਲੇ ਮਟੋਲੇ ਨਾਲ ਤੁਹਾਨੂੰ ਵੈਸੇ ਹੀ ਸੈਟਿਸਫਾਈ ਕਰਕੇ ਤੋਰ ਦਿੰਦੀ ਹੈਗੀ।
ਪਰ ਇਹ ਵਾਰਦਾਤਾਂ ਜਿਹੜੀਆਂ ਇੱਦਾਂ ਦੀਆਂ ਹੈਗੀਆਂ, ਇਹ ਜ਼ਰੂਰੀ ਨਹੀਂ ਵੀ ਇਹ ਪੰਜਾਬ ਤੋਂ ਬਾਹਰ ਹੀ ਹੁੰਦੀਆਂ ਹਨ, ਵੀ ਇਹ ਹਰਿਆਣੇ ਦੇ ਵਿੱਚ ਹੋ ਰਹੀਆਂ ਹਨ ਜਾਂ ਵੱਡੇ ਹਾਈਵੇਜ਼ ਦੇ ਉੱਤੇ ਹੋ ਰਹੀਆਂ ਹਨ। ਇਹ ਆਪਣੇ ਈਵਨ ਪੰਜਾਬ ਦੇ ਵਿੱਚ ਵੀ ਰੋਜ਼ਾਨਾ ਦੀਆਂ ਘਟਨਾਵਾਂ ਹਨ, ਜਿਹੜੀਆਂ ਕਿ ਜ਼ਿਆਦਾ ਕਈ ਵਾਰ ਮੀਡੀਆ ਦੇ ਵਿੱਚ ਨਹੀਂ ਆਉਂਦੀਆਂ। ਅਤੇ ਮੈਂ ਪੰਜਾਬ ਦੇ ਵਿੱਚ ਹੀ ਸੀਗਾ। ਇੱਕ ਦਿਨ ਅਸੀਂ ਅੰਮ੍ਰਿਤਸਰ ਤੋਂ ਬਠਿੰਡਾ ਆ ਰਹੇ ਸੀ ਵਾਇਆ ਜੀਰਾ, ਅਤੇ ਥੋੜ੍ਹੀ ਦੇਰ ਪਿੱਛੋਂ ਜਦੋਂ ਬਠਿੰਡਾ ਪਹੁੰਚੇ, ਰਾਤੀਂ ਤਕਰੀਬਨ ਗਿਆਰਾਂ ਸਾਢੇ ਗਿਆਰਾਂ ਦਾ ਟਾਈਮ ਸੀ, ਅਤੇ ਦੂਜੇ ਦਿਨ ਨਿਊਜ਼ ਵੇਖੀ ਤਾਂ ਪਤਾ ਚੱਲਿਆ ਬਈ ਇੱਕ ਜੈਤੋ ਦੇ ਨੇੜੇ ਕੋਈ ਲੁੱਟ ਹੋਈ ਹੈ। ਅਤੇ ਜਦੋਂ ਅਸੀਂ ਉਹਦਾ ਧਿਆਨ ਦੇ ਨਾਲ ਟਾਈਮਿੰਗ ਵੇਖੀ ਤਾਂ ਜਦੋਂ ਅਸੀਂ ਲੰਘ ਕੇ ਆਏ ਹਾਂ ਉੱਥੋਂ, ਖੁਦ ਸਾਡੇ ਪਿੱਛੇ ਹੀ ਕਿਸੇ ਗੱਡੀ ਨੂੰ ਰੋਕਿਆ ਗਿਆ ਅਤੇ ਸੱਟ ਫੇਟ ਵੀ ਕੀਤੀ ਗਈ ਹੈ ਕਾਫੀ। ਅਤੇ ਮੇਰਾ ਖਿਆਲ ਆ ਵੀ ਅਸੀਂ ਗੱਡੀ ਦੇ ਵਿੱਚ ਇੱਕ ਤਾਂ ਬੰਦੇ ਤਿੰਨ ਚਾਰ ਸੀਗੇ ਅਤੇ ਦੂਜੇ ਸਾਡੇ ਗੱਡੀ 'ਤੇ ਫਲੈਗ ਰੋਡ ਵਗੈਰਾ ਲੱਗੀ ਸੀਗੀ ਅਤੇ ਮੂਹਰੇ ਵਰਦੀਧਾਰੀ ਇੱਕ ਬੈਠਾ ਸੀ ਮੁਲਾਜ਼ਮ ਵੀ। ਸੋ ਉਸ ਕਰਕੇ ਸ਼ਾਇਦ ਜਿਨ੍ਹਾਂ ਨੇ ਇਹ ਲੁੱਟ ਖਸੁੱਟ ਕੀਤੀ ਹੈ, ਹੋ ਸਕਦਾ ਵੀ ਸਾਨੂੰ ਵੀ ਰੋਕ ਸਕਦੇ ਸੀਗੇ, ਪਰ ਉਹਨਾਂ ਨੂੰ ਪਤਾ ਸੀ ਵੀ ਇਹ ਗੱਡੀ ਅਸੀਂ ਰੋਕਣੀ ਨਹੀਂ ਹੈਗੀ ਹੈ। ਸੋ ਸਾਡੇ ਪਿੱਛੇ ਕੋਈ ਗੱਡੀ ਆਉਂਦੀ ਸੀ ਇਮੀਡੀਏਟਲੀ ਅਤੇ ਉਹ ਟਾਰਗੇਟ ਹੋ ਗਈ। ਸੋ ਇੱਦਾਂ ਦੀਆਂ ਘਟਨਾਵਾਂ ਪੰਜਾਬ ਦੇ ਵਿੱਚ ਵੀ ਹਰ ਰੋਜ਼ ਹੀ ਹੁੰਦੀਆਂ ਨੇ। ਆਹ ਚੇਨੀਆਂ ਦੀ ਸਨੈਚਿੰਗ, ਫੋਨ ਸਨੈਚਿੰਗ, ਤੁਸੀਂ ਹੋਰ ਕੋਈ ਸਮਾਨ ਹੈਗਾ ਇੱਦਾਂ ਦਾ ਤੁਹਾਡਾ, ਉਹਦੀ ਲੁੱਟ ਖਸੁੱਟ ਤਕਰੀਬਨ ਹਰ ਰੋਜ਼ ਹੀ ਹੁੰਦੀ ਹੈ, ਕਿਉਂਕਿ ਜੋ ਡਰੱਗਸ ਦੀ ਪ੍ਰੋਬਲਮ ਹੈਗੀ ਹੈ, ਜਦੋਂ ਬੰਦਾ ਟੁੱਟਿਆ ਹੋਇਆ ਡਰੱਗੀ, ਪਹਿਲਾਂ ਤਾਂ ਉਹ ਘਰ ਆਪਣੇ ਸਾਰਾ ਕੁਛ ਵੇਚ ਵੱਟ ਲੈਂਦਾ, ਜਦੋਂ ਫਿਰ ਘਰ ਕੁਛ ਵੇਚਣ ਨੂੰ ਨਹੀਂ ਰਹਿੰਦਾ, ਫਿਰ ਉਹ ਬਾਹਰ ਲੋਕਾਂ ਦੇ ਘਰਾਂ ਦੇ ਵਿੱਚ ਸੜਕਾਂ 'ਤੇ ਜਾ ਕੇ ਲੁੱਟ ਖਸੁੱਟ ਸ਼ੁਰੂ ਕਰ ਦਿੰਦਾ। ਸੋ ਡਰੱਗਸ ਹੀ ਐਕਚੁਅਲੀ ਮੇਨ ਪ੍ਰੋਬਲਮ ਹੈਗੀ ਹੈ। ਬਾਕੀ ਤਾਂ ਇਹ ਛੋਟੀਆਂ ਮੋਟੀਆਂ ਲੁੱਟਾਂ ਦੇ ਨਾਲ ਮੈਂ ਕਿਸੇ ਕਿਸੇ ਦੀ ਕੋਠੀ ਬਣੀ ਨਹੀਂ ਦੇਖੀ ਅਤੇ ਨਾ ਹੀ ਮੈਂ ਕਿਸੇ ਦਾ ਹਵਾਈ ਜਹਾਜ਼ ਖਰੀਦਿਆ ਵੇਖਿਆ। ਸੋ ਇਹ ਇਹ ਛੋਟੇ ਕ੍ਰਿਮੀਨਲ ਹੈਗੇ ਨੇ, ਇਹ ਸਿਰਫ ਡਰੱਗ ਅਬਿਊਜ਼ ਕਰਕੇ ਹੀ ਇੱਦਾਂ ਦੇ ਰਿਸਕ ਲੈਂਦੇ ਨੇ। ਸੋ ਹਨੇਰੇ ਸਨੇਰੇ ਉੱਥੇ ਨਾ ਚੱਲੋ, ਕਿਉਂਕਿ ਜਿੱਦਾਂ ਦੇ ਹਾਲਾਤ ਹੁੰਦੇ ਆ ਫਿਰ ਆਪਾਂ ਨੂੰ ਉੱਦਾਂ ਦਾ ਹੀ ਅਖਤਿਆਰ ਕਰ ਲੈਣਾ ਚਾਹੀਦਾ ਆਪਣਾ ਰਸਤਾ। ਅਤੇ ਦਿੱਲੀ ਦੇ ਵਿੱਚ ਬਥੇਰੇ ਹੋਟਲ ਰਹਿਣ ਵਾਸਤੇ ਹੈਗੇ ਨੇ, ਦੋ ਦੋ ਚਾਰ ਚਾਰ ਹਜ਼ਾਰ ਰੁਪਏ ਰਾਤ ਨੂੰ ਮਿਲ ਜਾਂਦੇ ਨੇ। ਤੁਸੀਂ ਜਿੱਥੇ ਮਰਜ਼ੀ ਰੁਕ ਕੇ ਦਿਨੇ ਉੱਥੇ ਆਰਾਮ ਨਾਲ ਚੱਲੋ ਤਾਂ ਕਿ ਸੇਫਟੀ ਰਹੇ, ਕਿਉਂਕਿ ਇੱਦਾਂ ਦਾ ਇੰਸੀਡੈਂਟ ਜਦੋਂ ਹੁੰਦਾ ਤਾਂ ਜਿਹੜੇ ਬਾਹਰੋਂ ਲੋਕ ਜਾਂਦੇ ਨੇ ਉਹ ਮੀਡੀਆ 'ਤੇ ਵੇਖ ਕੇ ਬਹੁਤ ਜ਼ਿਆਦਾ ਡਰ ਜਾਂਦੇ ਨੇ। ਉਹਨਾਂ ਨੂੰ ਹੁੰਦਾ ਵੀ ਪਤਾ ਨਹੀਂ ਉੱਥੇ ਕੀ ਹਨੇਰੀ ਆਈ ਹੋਈ ਹੈ। ਕੋਈ ਇੱਦਾਂ ਦੀ ਗੱਲ ਨਹੀਂ ਹੈਗੀ, ਹਾਲਾਤ ਨੋਰਮਲ ਹਨ, ਠੀਕ ਹੈ। ਹਜ਼ਾਰਾਂ ਦੇ ਵਿੱਚੋਂ, ਲੱਖਾਂ ਦੇ ਵਿੱਚੋਂ ਕੋਈ ਨਾ ਕੋਈ ਇੱਦਾਂ ਦਾ ਵਿਕਟਮ ਬਣ ਜਾਂਦਾ ਅਤੇ ਜਿਹਦੀ ਫਿਰ ਇਹ ਖਬਰ ਆਪਣੇ ਸੋਸ਼ਲ ਮੀਡੀਆ 'ਤੇ ਆਪਾਂ ਜਿਵੇਂ ਚੱਲ ਰਹੀ ਹੈ ਉਹ ਵੇਖਦੇ ਹਾਂ। Thank you.